ਜਿਹੜੇ ਬਾਲਗ ਹੁੰਦੇ ਨੇ, ਹੋਟਲਾਂ ਦੇ ਵਿੱਚ ਫੜੇ ਜਾਂਦੇ ਨੇ, ਸਹਿਮਤੀ ਦੇ ਨਾਲ ਉੱਥੇ ਰਹਿ ਰਹੇ ਹੁੰਦੇ ਨੇ, ਤਾਂ ਅਚਾਨਕ ਹੀ ਪੁਲਿਸ ਦੀ ਜਿਹੜੀ ਰੇਡ ਪੈ ਜਾਂਦੀ ਆ। ਰੇਡ ਪੈਣ ਤੋਂ ਬਾਅਦ ਉਹਨਾਂ ਦੀ ਜਿਹੜੀ ਬਦਨਾਮੀ ਹੋ ਜਾਂਦੀ ਆ।
ਚਾਹੇ ਤੁਸੀਂ ਸੈਕਸੁਅਲ ਪੋਜੀਸ਼ਨ 'ਚ ਵੀ ਹੋਵੋ, ਜੇ ਮਾਸਟਰ ਕੀ ਨਾਲ ਵੀ ਖੋਲੇ, ਫਿਰ ਵੀ ਉਹ ਤੁਹਾਡੀ ਪ੍ਰਾਈਵੇਸੀ ਭੰਗ ਨਹੀਂ ਕਰ ਸਕਦੀ। ਖਾਸ ਕਰਕੇ ਲੜਕੀਆਂ ਕੋਲ ਜਿਹੜਾ ਅਧਿਕਾਰ ਹੈ, even immediately after sex, even wet ਵੀ ਹੈ ਲੜਕੀ, ਔਰ ਜੇ ਪੁਲਿਸ ਉਹਨੂੰ ਜ਼ੋਰ ਪਾਵੇ ਕਿ ਤੂੰ ਆਪਣਾ ਮੈਡੀਕਲ ਕਰਾ, ਤੇ ਲੜਕੀ ਮਨਾ ਕਰ ਦੇ, ਤੇ ਉਹਦੇ ਕੋਲ ਮੈਡੀਕਲ ਕਰਾਉਣ ਦਾ ਵੀ ਪ੍ਰਾਵਧਾਨ ਪੁਲਿਸ ਕੋਲ ਨਹੀਂ ਹੈ। ਆਈਡੀ ਪ੍ਰੂਫ ਜਮ੍ਹਾਂ ਕਰਾਇਆ ਹੋਟਲ 'ਚ ਐਜ਼ ਪਰ ਹੋਟਲ ਨੋਰਮਸ, ਤੇ ਪੁਲਿਸ ਤੁਹਾਨੂੰ ਟੈਕਨੀਕਲੀ ਉਂਗਲ ਵੀ ਨਹੀਂ ਲਾ ਸਕਦੀ। ਉਹ ਕਿਸੇ ਵੀ ਲੜਕੀ ਨੂੰ ਉਹਦੀ ਇੱਛਾ ਤੋਂ ਬਿਨਾਂ ਨਹੀਂ ਕੁਝ ਕਰ ਸਕਦੀ। ਸ਼ਾਮ ਦੇ 4 ਵਜੇ ਤੋਂ ਬਾਅਦ ਸਰਦੀਆਂ 'ਚ, ਔਰ ਗਰਮੀਆਂ 'ਚ ਜਿਵੇਂ 7 ਵਜੇ ਸੂਰਜ ਢਲਦਾ ਤੇ 6 ਵਜੇ ਤੋਂ ਬਾਅਦ ਉਹਨੂੰ ਬਿਨਾਂ ਕਿਸੇ ਚਾਰਜ ਤੋਂ ਥਾਣੇ 'ਚ ਨਹੀਂ ਰੱਖ ਸਕਦੀ ਔਰ ਉਸ ਤੋਂ ਬਾਅਦ ਉਹਨੂੰ ਅਰੈਸਟ ਨਹੀਂ ਕਰ ਸਕਦੀ, ਅੰਟਿਲ ਅਨਲੈਸ ਜੇ ਉਹਦੇ ਤੇ ਕੋਈ ਹੀਨੀਅਸ ਕ੍ਰਾਈਮ ਹੈ। ਵੀਡੀਓਗ੍ਰਾਫੀ ਕਰਾਉਣਾ, ਫੋਟੋਗ੍ਰਾਫੀ ਕਰਾਉਣਾ ਜਾਂ ਕਿਸੇ ਵੀ ਮੀਡੀਆ ਦੇ ਦੁਆਰਾ ਉਹਦੀ ਵੀਡੀਓ ਜਾਂ ਫੋਟੋ ਵਾਇਰਲ ਕਰਨਾ ਗੈਰ ਕਾਨੂੰਨੀ ਹੈ।
ਤਾਂ ਬਹੁਤ ਸਾਰੇ ਜਿਹੜੇ ਜੋੜੇ ਹੁੰਦੇ ਨੇ, ਸਹਿਮਤੀ ਦੇ ਨਾਲ ਜਿਹੜੇ ਬਾਲਗ ਹੁੰਦੇ ਨੇ, ਹੋਟਲਾਂ ਦੇ ਵਿੱਚ ਫੜੇ ਜਾਂਦੇ ਨੇ, ਸਹਿਮਤੀ ਦੇ ਨਾਲ ਉੱਥੇ ਰਹਿ ਰਹੇ ਹੁੰਦੇ ਨੇ, ਤਾਂ ਅਚਾਨਕ ਹੀ ਪੁਲਿਸ ਦੀ ਜਿਹੜੀ ਰੇਡ ਪੈ ਜਾਂਦੀ ਆ। ਰੇਡ ਪੈਣ ਤੋਂ ਬਾਅਦ ਉਹਨਾਂ ਦੀ ਜਿਹੜੀ ਬਦਨਾਮੀ ਹੋ ਜਾਂਦੀ ਆ। ਅਜਿਹੇ ਦੇ ਵਿੱਚ ਪੁਲਿਸ ਦਾ ਅਧਿਕਾਰ ਹੈ ਉਹਨਾਂ ਨੂੰ ਉੱਥੋਂ ਥਾਣੇ ਚੱਕ ਕੇ ਲੈਣਾ ਜਾਂ ਉਹਨਾਂ ਦੀ ਜਿਹੜੀ ਨਿਊਜ਼ ਹੈ ਚੈਨਲਾਂ ਉੱਤੇ ਚਲਵਾਉਣ ਦਾ, ਉਹਨਾਂ ਨੂੰ ਅਰੈਸਟ ਕਰਕੇ ਕਈ ਵਾਰੀ ਤਾਂ ਜੇਲ੍ਹ ਵੀ ਭੇਜ ਦਿੱਤੇ ਜਾਂਦੇ ਨੇ, ਪਤਾ ਹੀ ਨਹੀਂ ਹੁੰਦਾ, ਬਦਨਾਮੀ ਵੀ ਹੋ ਜਾਂਦੀ ਹੈ ਤੇ ਜਿਹੜੇ ਰਿਸ਼ਤੇ ਆ ਉਹ ਵੀ ਤਾਰ-ਤਾਰ ਹੋ ਜਾਂਦੇ ਆ। ਅਜਿਹੇ ਦੇ ਵਿੱਚ ਸਰ ਕੀ ਕਰਨਾ ਚਾਹੀਦਾ ਹੈ? ਬਾਲਗ ਹੁੰਦੇ ਨੇ, ਪਰ ਫਿਰ ਵੀ ਪੁਲਿਸ ਉੱਥੇ ਰੇਡ ਕਰਦੀ ਹੈ ਹੋਟਲ ਦੇ ਵਿੱਚ, ਉਹਨਾਂ ਨੂੰ ਚੱਕ ਕੇ ਲੈ ਜਾਂਦੀ ਹੈ ਜੀ।
ਜੇ ਲੜਕਾ ਵੀ ਬਾਲਗ ਹੈ, ਲੜਕੀ ਵੀ ਬਾਲਗ ਹੈ, ਉਮਰ 'ਚ ਕਿੰਨਾ ਫਰਕ ਹੈ ਕੋਈ ਮੈਟਰ ਨਹੀਂ ਕਰਦਾ, ਔਰ ਦੋਨਾਂ ਨੇ ਆਪਣਾ ਕਰੈਕਟ ਆਈਡੀ ਪ੍ਰੂਫ ਜਮ੍ਹਾਂ ਕਰਾਇਆ ਹੋਟਲ 'ਚ ਐਜ਼ ਪਰ ਹੋਟਲ ਨੋਰਮਸ, ਤੇ ਪੁਲਿਸ ਤੁਹਾਨੂੰ ਟੈਕਨੀਕਲੀ ਉਂਗਲ ਵੀ ਨਹੀਂ ਲਾ ਸਕਦੀ। ਚਾਹੇ ਤੁਸੀਂ ਸੈਕਸੁਅਲ ਪੋਜੀਸ਼ਨ 'ਚ ਵੀ ਹੋਵੋ, ਜੇ ਮਾਸਟਰ ਕੀ ਨਾਲ ਵੀ ਖੋਲੇ, ਫਿਰ ਵੀ ਉਹ ਤੁਹਾਡੀ ਪ੍ਰਾਈਵੇਸੀ ਭੰਗ ਨਹੀਂ ਕਰ ਸਕਦੀ। ਆਰਟੀਕਲ 19, ਆਰਟੀਕਲ 21, ਪ੍ਰਾਈਵੇਸੀ ਜਿਹੜੀ ਤੁਹਾਨੂੰ ਸੰਵਿਧਾਨ 'ਚ ਮਿਲੀ ਹੈ, ਉਹ ਤੁਹਾਡੀ ਬਰੀਚ ਨਹੀਂ ਕੀਤੀ ਜਾ ਸਕਦੀ। ਫੋਟੋ ਖਿੱਚਣਾ ਤੇ ਬਹੁਤ ਵੱਡੀ ਗੱਲ ਕਹਿਤੀ। ਖਾਸ ਕਰਕੇ ਲੜਕੀਆਂ ਕੋਲ ਜਿਹੜਾ ਅਧਿਕਾਰ ਹੈ, even immediately after sex, even wet ਵੀ ਹੈ ਲੜਕੀ, ਔਰ ਜੇ ਪੁਲਿਸ ਉਹਨੂੰ ਜ਼ੋਰ ਪਾਵੇ ਕਿ ਤੂੰ ਆਪਣਾ ਮੈਡੀਕਲ ਕਰਾ, ਤੇ ਲੜਕੀ ਮਨਾ ਕਰ ਦੇ, ਤੇ ਉਹਦੇ ਕੋਲ ਮੈਡੀਕਲ ਕਰਾਉਣ ਦਾ ਵੀ ਪ੍ਰਾਵਧਾਨ ਪੁਲਿਸ ਕੋਲ ਨਹੀਂ ਹੈ। ਉਹ ਕਿਸੇ ਵੀ ਲੜਕੀ ਨੂੰ ਉਹਦੀ ਇੱਛਾ ਤੋਂ ਬਿਨਾਂ ਨਹੀਂ ਕੁਝ ਕਰ ਸਕਦੀ। ਸ਼ਾਮ ਦੇ 4 ਵਜੇ ਤੋਂ ਬਾਅਦ ਸਰਦੀਆਂ 'ਚ, ਔਰ ਗਰਮੀਆਂ 'ਚ ਜਿਵੇਂ 7 ਵਜੇ ਸੂਰਜ ਢਲਦਾ ਤੇ 6 ਵਜੇ ਤੋਂ ਬਾਅਦ ਉਹਨੂੰ ਬਿਨਾਂ ਕਿਸੇ ਚਾਰਜ ਤੋਂ ਥਾਣੇ 'ਚ ਨਹੀਂ ਰੱਖ ਸਕਦੀ ਔਰ ਉਸ ਤੋਂ ਬਾਅਦ ਉਹਨੂੰ ਅਰੈਸਟ ਨਹੀਂ ਕਰ ਸਕਦੀ, ਅੰਟਿਲ ਅਨਲੈਸ ਜੇ ਉਹਦੇ ਤੇ ਕੋਈ ਹੀਨੀਅਸ ਕ੍ਰਾਈਮ ਹੈ। ਵੀਡੀਓਗ੍ਰਾਫੀ ਕਰਾਉਣਾ, ਫੋਟੋਗ੍ਰਾਫੀ ਕਰਾਉਣਾ ਜਾਂ ਕਿਸੇ ਵੀ ਮੀਡੀਆ ਦੇ ਦੁਆਰਾ ਉਹਦੀ ਵੀਡੀਓ ਜਾਂ ਫੋਟੋ ਵਾਇਰਲ ਕਰਨਾ ਗੈਰ ਕਾਨੂੰਨੀ ਹੈ। ਫਿਰ ਮੈਂ ਕਹਿਣਾ ਚਾਹੁੰਦਾ, ਪੁਲਿਸ ਆਪਣੇ ਪਰਸਨਲ ਫੋਨ ਤੋਂ ਵੀਡੀਓ ਵੀ ਨਹੀਂ ਬਣਾ ਸਕਦੀ ਕਿਉਂਕਿ ਕੱਲ ਨੂੰ ਮੈਂ ਚੈਲੰਜ ਕਰਦਾ ਵੀ ਆਹ ਫੋਟੋ ਮੇਰੀ ਐਡਿਟ ਕੀਤੀ ਗਈ ਹੈ, ਕਿਆ ਪੁਲਿਸ ਉਹ ਕੈਮਰਾ ਜਮ੍ਹਾਂ ਕਰਾ ਪਾਏਗੀ? ਔਰ ਜੇ ਉਹ ਜਮ੍ਹਾਂ ਕਰਾਉਂਦੀ ਹੈ ਤੇ ਉਹਦੇ ਕੋਲ ਕੀ ਅਧਿਕਾਰ ਸੀ ਕਿ ਪੁਲਿਸ ਨੇ ਆਪਣੇ ਪਰਸਨਲ ਫੋਨ ਨਾਲ ਉਹ ਵੀਡੀਓ ਬਣਾਈ ਹੈ? ਔਰ ਉਹ ਗੈਰ ਕਾਨੂੰਨੀ ਕੰਮ ਹੋਏਗਾ। ਔਰ ਜੇ ਤੁਸੀਂ ਦੋਨੋਂ ਬਾਲਗ ਹੋ, ਦੋਨੋਂ ਸਹਿਮਤੀ 'ਚ ਹੋ ਔਰ ਹੋਟਲ ਦਾ ਰੂਮ ਲਿਆ ਹੈ, ਦੋਨਾਂ ਦਾ ਆਈਡੀ ਪ੍ਰੂਫ ਓਕੇ ਹੈ, ਤੁਹਾਡੇ ਤੇ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਹੁੰਦੀ। ਹੁਣ ਇੱਕ ਸ਼ਰਤ ਹੋਰ ਦੱਸਦਾ, ਕੁਝ ਲੜਕੀਆਂ ਆਲਰੇਡੀ ਪ੍ਰੋਸਟੀਟਿਊਸ਼ਨ ਦੇ ਧੰਦੇ ਕਰਕੇ ਉਹਨਾਂ ਤੇ ਬਦਕਾਰੀ ਐਕਟ ਦੀ ਦਫਾ 3-4 ਚ ਆਲਰੇਡੀ FIR ਚੱਲ ਰਹੀਆਂ ਹੋਣ ਮੰਨ ਲਓ, ਔਰ ਉਹ ਕਿਸੇ ਤਰੀਕੇ ਪੁਲਿਸ ਨੇ ਜਾਂ ਕਿਸੇ ਹੋਰ ਏਜੰਸੀ ਨੇ ਉਹਨਾਂ ਨੂੰ ਸੈਕਸ ਵਰਕਰ ਦੇ ਤੌਰ ਤੇ ਆਇਡੈਂਟੀਫਾਈ ਕੀਤਾ ਹੈ। ਐਸੇ ਕੇਸਾਂ ਵਿੱਚ ਜਿਹੜਾ ਲੜਕਾ ਨਾਲ ਹੈ, ਉਹਦੇ ਤੇ FIR ਨਹੀਂ ਹੋ ਸਕਦੀ। ਸੈਕਸ਼ਨ ਸ਼ਾਇਦ ਯਾਦ ਨਹੀਂ, ਕੱਚਾ ਪੱਕਾ, ਇਮੋਰਲ ਟ੍ਰੈਫਿਕ ਐਕਟ ਵਿੱਚ 195 ਹੈ ਜਾਂ ਕਿਹੜਾ, ਉਹ ਮੈਂ ਅਗਲੇ ਕਿਸੇ ਪੋਡਕਾਸਟ 'ਚ ਦੱਸਾਂਗਾ। ਔਰ ਹੋਟਲ ਤੇ ਜੇ ਉਹ ਪਰਚਾ ਵੀ ਕਰਦੇ ਤਾਂ ਵੀ ਉਹਦੇ ਹੋਟਲ ਦੇ ਕਲਾਇੰਟ ਤੇ ਪਰਚਾ ਨਹੀਂ ਹੋ ਸਕਦਾ। ਅਗਲੇ ਪ੍ਰੋਗਰਾਮਾਂ 'ਚ ਦੇਖਣਾ, ਮੈਂ ਤੁਹਾਨੂੰ ਪ੍ਰੋਪਰ ਇਹਦਾ ਐਕਟ ਔਰ ਸੈਕਸ਼ਨ ਦੱਸਾਂਗਾ। ਔਰ ਅਦਰਵਾਈਜ਼ ਤੁਹਾਡੀ ਪ੍ਰਾਈਵੇਸੀ ਦਾ ਧਿਆਨ ਰੱਖਦੇ ਹੋਏ, ਹੁਣ ਤੁਹਾਨੂੰ ਥ੍ਰੈਟ ਕੀ ਹੁੰਦਾ? ਸਿਰਫ ਇੱਕੋ ਹੁੰਦਾ ਕਿ ਮੇਰੇ ਮਾਪੇ, ਮੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਏਗਾ ਤੇ ਮੇਰੀ ਬਦਨਾਮੀ ਹੋਏਗੀ। ਔਰ ਪੁਲਿਸ ਵੀ ਉਸੇ ਬਦਨਾਮੀ ਦਾ ਕਰਕੇ ਹੀ ਫਾਇਦਾ ਚੁੱਕਦੀ ਹੈ ਔਰ ਤੁਹਾਡੇ ਤੇ ਇਹੋ ਜਿਹੇ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਜੋ ਕਿ ਕੁਝ ਹੱਦ ਤੱਕ ਗੈਰ ਕਾਨੂੰਨੀ ਵੀ ਹੈ। ਇਹ ਇਸ ਗੱਲ ਕਰਕੇ ਮੈਂ ਇਹੋ ਜਿਹਾ ਕੰਮ ਕਰਨ ਲਈ ਪ੍ਰਮੋਟ ਨਹੀਂ ਕਰ ਰਿਹਾ ਇਹ ਵੀ ਯਾਦ ਰੱਖਣਾ। But yes, if you both are, ਮਤਲਬ ਲੀਗਲ ਏਜ ਹੈ ਤੁਹਾਡੀ, if you are performing anything, love, affection or whatever, ਔਰ ਉਹਦੇ 'ਚ ਕੋਈ ਕਮਰਸ਼ੀਅਲ ਐਕਟੀਵਿਟੀ ਨਹੀਂ ਹੈ, ਤੇ ਤੁਸੀਂ ਇਲੀਗਲ ਪਾਰਟ ਤੇ ਨਹੀਂ ਹੋ।
ਜੀ।